ਘਟਨਾਵਾਂ ਵਾਪਰਦੀਆਂ ਹਨ, ਉਸ ਨੂੰ ਵੇਖਦਿਆਂ ਹੋਇਆ ਪੰਜਾਬ ਸਰਕਾਰ ਦੇ ਵੱਲੋਂ ਸੂਬੇ ਭਰ ਦੇ ਵਿੱਚ ਸਿੱਖਿਆ ਮਿਆਰ ਨੂੰ ਉੱਚਾ ਚੁੱਕਣ ਦੇ ਨਾਲ-ਨਾਲ ਲੜਕੀਆਂ ਨੂੰ ਆਤਮ ਨਿਰਭਰ ਬਣਾਉਣ ਦੇ ਲਈ ਵੀ ਵਿਸ਼ੇਸ਼ ਉਪਰਾਲੇ ਕੀਤੇ ਜਾ ਰਹੇ ਹਨ, ਤਾਂ ਜੋ ਲੜਕੀਆਂ ਆਪਣੀ ਰੱਖਿਆ ਆਪ ਕਰ ਸਕਣ, ਜਿਸ ਦੇ ਤਹਿਤ Nabha ਦੀ ਸਬ ਤਹਿਸੀਲ ਭਾਦਸੋਂ ਦੇ ਸਕੂਲ ਆਫ ਐਮੀਨੈਂਸ ਭਾਦਸੋਂ ਦੇ ਵਿੱਚ ਲੜਕੀਆਂ ਨੂੰ ਰਾਣੀ ਲక్ష్ਮੀ ਬਾਈ ਆਤਮ ਰੱਖਿਆ ਪ੍ਰਤੀਯੋਗਿਤਾ ਕਰਾਟੇ ਮੁਕਾਬਲਾ ਕਰਵਾਏ ਗਏ, ਜਿਸ ਦੇ ਵਿੱਚ Nabha ਹਲਕੇ ਦੇ ਵੱਖ-ਵੱਖ ਸਕੂਲਾਂ ਦੇ ਵਿਦਿਆਰਥਣਾਂ ਨੇ ਭਾਗ ਲਿਆ। ਇਸ ਮੁਕਾਬਲੇ ਦੌਰਾਨ ਪਹਿਲਾਂ ਦੋ ਮਹੀਨੇ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ, ਇਸ ਉਪਰੰਤ ਬਲਾਕ ਪੱਧਰ, ਜ਼ਿਲ੍ਹਾ ਪੱਧਰ ਅਤੇ ਸਟੇਟ ਪੱਧਰ ਦੇ ਮੁਕਾਬਲੇ ਕਰਵਾਏ ਜਾਂਦੇ ਨੇ। ਇਸ ਮੁਕਾਬਲੇ ਦੇ ਵਿੱਚ ਡੇਢ ਸੌ ਦੇ ਕਰੀਬ ਵਿਦਿਆਰਥਣਾਂ ਨੇ ਭਾਗ ਲਿਆ ਹੈ।
ਅਸੀਂ ਬਲਾਕ ਪੰਜ ਸੌ ਦੋ ਅਧੀਨ ਆਉਂਦੇ ਮਿਡਲ ਤੇ ਸੈਕੰਡਰੀ ਵਿੰਗ ਦੇ ਸਕੂਲਾਂ ਦੇ ਚੌਵੀ ਦੇ ਲਗਭਗ ਸਕੂਲਾਂ ਦੀ ਪਾਰਟੀਸਪੇਸ਼ਨ ਸੀ, ਜਿਹਦੇ ਵਿੱਚ ਬੱਚਿਆਂ ਨੇ ਅੱਜ ਬਾਈ ਲక్ష్ਮੀ ਬਾਈ ਕਰਾਟੇ ਜਿਹੜੇ ਮੁਕਾਬਲੇ ਅਸੀਂ ਕਰਵਾਏ ਆ। ਤੇ ਸਾਨੂੰ ਬਕਾਇਦਾ ਤੌਰ ਤੇ ਹੀ ਸਾਰੇ ਸਕੂਲਾਂ ਨੂੰ ਅਸੀਂ ਇਹਦੇ ਲਈ ਗ੍ਰਾਂਟਾਂ ਜਾਰੀ ਕਰੀਆਂ ਨੇ ਪਹਿਲਾਂ ਕਿ ਬੱਚਿਆਂ ਨੂੰ, ਕੁੜੀਆਂ ਨੂੰ ਟ੍ਰੇਨਿੰਗ ਦਿੱਤੀ ਜਾਵੇ ਤਾਂ ਜੋ ਉਹ ਆਪਣੀ ਸੁਰੱਖਿਆ ਲਈ ਆਪਣੇ ਆਪ ਤੇ ਜਿਹੜੀਆਂ ਕੌਨਫੀਡੈਂਸ, ਉਹਨਾਂ ਦਾ ਆਤਮ ਵਿਸ਼ਵਾਸ ਵਧੇ ਤੇ ਉਹਨਾਂ ਨੂੰ ਜ਼ਿੰਦਗੀ ਚ ਆਉਣ ਵਾਲੀਆਂ ਸਮੱਸਿਆ ਦੇ ਨਾਲ ਲੜ ਸਕਣ।
ਕਿੰਨੀ ਕਿੰਨੀ ਗ੍ਰਾਂਟ ਜਿਹੜੀ ਹੈਗੀ ਆ ਪਾਈ ਜਾਵੇ?
ਅਸੀਂ ਪਹਿਲਾਂ ਲਗਭਗ ਜਿਹੜਾ ਸੈਕੰਡਰੀ ਸਕੂਲਾਂ ਨੂੰ ਚੌਦਾਂ ਹਜ਼ਾਰ ਦੇ ਜਿਹੜਾ ਰਾਸ਼ੀ ਪਰ ਸਕੂਲ ਦਿੱਤੀ ਸੀ ਤੇ ਉਹਦੇ ਤਹਿਤ ਹੀ ਜਿਹੜਾ ਬਕਾਇਦਾ ਤੌਰ ਤੇ ਬੱਚਿਆਂ ਨੂੰ ਟ੍ਰੇਨਿੰਗ ਲਈ ਟ੍ਰੇਨਰ ਵੀ ਰੱਖੇ ਗਏ ਸਕੂਲਾਂ 'ਚ।
ਵਿਦਿਆਰਥੀ ਕਿੰਨਾ ਕੁ ਉਤਸ਼ਾਹ ਹੋਇਆ ਇਸ ਸਕੂਲ?
ਕਰਦਾ ਜੀ। ਤੇ ਇਹ ਕਰਾਟੇ ਗਰਲਜ਼ ਦੇ ਵਾਸਤੇ ਸ਼ੁਰੂ ਕੀਤੇ ਗਏ ਨੇ ਸਰਕਾਰ ਵੱਲੋਂ, ਤੇ ਸਰਕਾਰ ਸਕੂਲਾਂ ਵਾਸਤੇ ਤੇ ਬੱਚਿਆਂ ਵਾਸਤੇ ਨਵੇਂ ਨਵੇਂ ਉਪਰਾਲੇ ਲੈ ਕੇ ਆ ਰਹੀ ਹੈ ਤੇ ਬਹੁਤ ਵਧੀਆ ਉਪਰਾਲੇ ਹੋਰ ਵੀ ਆ ਰਹੇ ਨੇ।
ਜਿਵੇਂ ਕਰਾਟੇ ਹੈ, ਸੇਫਟੀ ਲਈ ਤਾਂ ਬਹੁਤ ਵਧੀਆ, ਕਿਉਂਕਿ ਜੋ ਲਗਾਤਾਰ ਜਦੋਂ ਘਟਨਾ।
ਬਿਲਕੁਲ, ਬੱਚਿਆਂ ਤੇ ਗਰਲਜ਼ ਲਈ ਸਪੈਸ਼ਲ ਕਰਾਟੇ ਸਿਖਾਏ ਜਾ ਰਹੇ ਨੇ, ਸਿੱਖ ਰਹੇ ਨੇ ਬੱਚੇ। ਗਰਲਜ਼ ਲਈ ਬਹੁਤ ਜ਼ਿਆਦਾ ਵਧੀਆ ਗੱਲ ਹੈ।
ਜੀ ਇੱਕ ਲੜਕੀਆਂ ਦੀ ਆਤਮ ਰੱਖਿਆ ਦੇ ਲਈ ਇੱਕ ਪ੍ਰਤੀਯੋਗਿਤਾ ਆਯੋਜਿਤ ਕੀਤੀ ਗਈ ਸੀ, ਜਿਸ ਦੀ ਤਿਆਰੀ ਸਰਕਾਰ ਵੱਲੋਂ ਸਾਡੇ ਲਈ ਦੋ ਮਹੀਨੇ ਪਹਿਲਾਂ ਹੀ ਕਰ ਦਿੱਤੀ ਗਈ ਸੀ। ਸਾਨੂੰ ਕੋਚ ਭੇਜੇ ਗਏ ਸੀਗੇ ਤੇ ਫਿਰ ਉਸ ਦੇ ਨਤੀਜੇ ਵਜੋਂ ਅੱਜ ਸਾਡੇ ਇੱਥੇ ਬਲਾਕ ਪੰਜ ਸੌ ਦੋ ਦਾ ਇੱਕ ਕੰਪੀਟੀਸ਼ਨ ਹੋਇਆ ਹੈ। ਇਹ ਕੰਪੀਟੀਸ਼ਨ ਲੜਕੀਆਂ ਦੀ ਆਤਮ ਰੱਖਿਆ ਲਈ ਵੀ ਬਹੁਤ ਜ਼ਰੂਰੀ ਹੈ। ਮਤਲਬ ਕਿ ਇਸ ਕੰਪੀਟੀਸ਼ਨ ਨਾਲ ਸਿਰਫ ਇੱਕ ਕੰਪੀਟੀਸ਼ਨ ਨਹੀਂ, ਬਲਕਿ ਇਸ ਨਾਲ ਸਾਨੂੰ ਜਿਵੇਂ ਅਸੀਂ ਲੜਕੀਆਂ, ਸਾਡੀ ਆਤਮ ਰੱਖਿਆ ਲਈ ਵੀ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਮੈਂ ਸਾਰੇ ਲੜਕੀਆਂ ਨੂੰ ਇਹੀ ਕਹਿਣਾ ਚਾਹਾਂਗੀ ਵੀ ਉਹ ਇਹ ਆਤਮ ਰੱਖਿਆ ਦੀਆਂ ਸਾਰੀਆਂ ਨਿਯਮ ਤਕਨੀਕਾਂ ਜ਼ਰੂਰ ਸਿੱਖਣ, ਕਿਉਂਕਿ ਉਹਨਾਂ ਦੇ ਕਦੇ ਨਾ ਕਦੇ ਕੰਮ ਜ਼ਰੂਰ ਆਉਣਗੀਆਂ।
ਕਿੰਨੇ ਟਾਈਮ ਪ੍ਰੈਕਟਿਸ ਕਰਦੇ ਹੋ?
ਸਾਨੂੰ ਸਾਡੇ ਕੋਚ ਵੱਲੋਂ ਵੀ, ਜੋ ਸਰਕਾਰ ਵੱਲੋਂ ਸਾਨੂੰ ਦਿੱਤਾ ਗਿਆ ਸੀ, ਉਸ ਤੋਂ ਉਸਦੇ ਵੱਲੋਂ ਵੀ ਡੇਢ ਡੇਢ ਦੋ ਦੋ ਘੰਟੇ ਤਿਆਰੀ ਕਰਵਾਈ ਜਾਂਦੀ ਸੀ ਤੇ ਅਸੀਂ ਘਰੇ ਵੀ ਉਹਨਾਂ ਦੁਆਰਾ ਕਰੇ ਤਿਆਰੀ ਕਰਦੇ ਸੀ।
ਅੱਜ ਕਿੰਨੀਆਂ ਲੜਕੀਆਂ ਪਾਰਟੀਸਪੇਟ ਕਰ ਰਹੀਆਂ ਨੇ ਇਸ ਗੇਮ?
ਤਕਰੀਬਨ ਸਾਡੇ ਬਲਾਕ ਦੇ ਜਿੰਨੇ ਵੀ ਸਕੂਲ ਨੇ, ਉਹ ਸਾਰੇ ਸਕੂਲ ਆਏ ਨੇ ਤੇ ਮੈਨੂੰ ਇਹ ਦੇਖ ਕੇ ਬਹੁਤ ਵਧੀਆ ਲੱਗਿਆ। ਸਾਰੇ ਬਹੁਤ ਵਧੀਆ ਆਪਣੀ ਪਰਫੋਰਮੈਂਸ ਕਰ ਰਹੇ ਨੇ ਬਹੁਤ।
ਤੁਸੀਂ ਤੁਸੀਂ ਅੱਗੇ ਕਿੱਥੇ ਕੁ ਤੱਕ ਜਾਣਾ ਚਾਹੁੰਦੇ ਹੋ ਇਸ?